ਕੀ ਤੁਸੀਂ ਵੀ ਸਰੀਰ ਨੂੰ ਐਨਰਜੀ ਦੇਣ ਲਈ energy drinks ਪੀਂਦੇ ਹੋ? ਜੇਕਰ ਹਾਂ, ਤਾਂ ਇਹ ਖਬਰ ਤੁਹਾਡੇ ਲਈ ਹੈ। ਇਹ ਪੀਣ ਵਾਲੇ ਪਦਾਰਥ ਜੋ ਸਰੀਰ ਦੇ ਵਿੱਚ ਊਰਜਾ ਦੇ ਪੱਧਰ ਨੂੰ ਤੇਜ਼ੀ ਨਾਲ ਵਧਾਉਣ ਦਾ ਯਤਨ ਕਰਦੇ ਨੇ, ਅਸਲ ਵਿੱਚ ਸਿਹਤ ਲਈ ਗੰਭੀਰ ਨੁਕਸਾਨਦੇਹ ਹੋ ਸਕਦੇ ਨੇ। ਕੁਝ ਸਥਿਤੀਆਂ ਵਿੱਚ ਇਹ ਇੰਨਾ ਗੰਭੀਰ ਹੁੰਦਾ ਹੈ ਕਿ ਇਸ ਨਾਲ ਤੁਹਾਡੀ ਜਾਨ ਵੀ ਜਾ ਸਕਦੀ ਹੈ। ਐਨਰਜੀ ਡਰਿੰਕ ਸਰੀਰ ਤੇ ਕੀ ਅਸਰ ਪਾਉਂਦੀ ਹੈ, ਇਹ ਜਾਣਨ ਲਈ ਅਧਿਐਨ ਕਰ ਰਹੀ ਖੋਜਕਾਰਾਂ ਦੀ ਟੀਮ ਨੇ ਵੱਡਾ ਦਾਅਵਾ ਕੀਤਾ ਹੈ। ਖੋਜ ਦਰਸਾਉਂਦੀ ਹੈ ਕਿ ਐਨਰਜੀ drinks ਪੀਣ ਨਾਲ ਜੈਨੇਟਿਕ ਦਿਲ ਦੀ ਬਿਮਾਰੀ ਵਾਲੇ ਲੋਕਾਂ 'ਚ ਜਾਨਲੇਵਾ ਸਥਿਤੀਆਂ ਦਾ ਖਤਰਾ ਵੱਧ ਸਕਦਾ ਹੈ। ਇੰਨਾ ਹੀ ਨਹੀਂ, ਜੇਕਰ ਤੁਸੀਂ ਅਕਸਰ ਇਸ ਤਰ੍ਹਾਂ ਦੇ ਡਰਿੰਕ ਦਾ ਸੇਵਨ ਕਰਦੇ ਹੋ ਤਾਂ ਤੁਸੀਂ ਮੋਟਾਪਾ, ਦਿਲ ਦੇ ਰੋਗ, ਸ਼ੂਗਰ ਵਰਗੀਆਂ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਸਕਦੇ ਹੋ। ਹਾਰਟ ਰਿਦਮ ਜਰਨਲ ਵਿੱਚ ਪ੍ਰਕਾਸ਼ਿਤ ਇੱਕ ਅਧਿਐਨ ਵਿੱਚ ਵਿਗਿਆਨੀਆਂ ਨੇ energy drinks ਨੂੰ ਦਿਲ ਦੀ ਸਿਹਤ ਲਈ ਖਤਰਨਾਕ ਦੱਸਿਆ। ਇਸ ਵਿੱਚ ਕੋਲਡ ਡਰਿੰਕਸ ਨਾਲੋਂ ਜ਼ਿਆਦਾ ਖੰਡ ਤੇ ਕੌਫੀ ਨਾਲੋਂ ਜ਼ਿਆਦਾ ਕੈਫੀਨ ਹੁੰਦੀ ਹੈ, ਜਿਸ ਨਾਲ ਸਮੁੱਚੀ ਸਿਹਤ ਤੇ ਕਈ ਮਾੜੇ ਪ੍ਰਭਾਵ ਪੈਂਦੇ ਨੇ। ਸੋ ਦੱਸ ਦਈਏ ਕਿ ਖੋਜਕਾਰਾਂ ਨੇ ਸਡਨ ਹਾਰਟ ਅਟੈਕ ਤੋਂ ਬਚੇ 144 ਲੋਕਾਂ ਦੇ ਸਮੂਹ ਦਾ ਅਧਿਐਨ ਕੀਤਾ, ਜਿਨ੍ਹਾਂ 'ਚ ਕੁਝ ਨੂੰ ਪਹਿਲਾਂ ਹੀ ਜੈਨੇਟਿਕ ਦਿਲ ਦੀ ਬਿਮਾਰੀ ਹੈ। ਇਹਨਾਂ ਵਿੱਚ 7 ਲੋਕ, ਲਗਭਗ 5% ਨੇ ਦਿਲ ਦੇ ਦੌਰੇ ਤੋਂ ਪਹਿਲਾਂ energy drinks ਦਾ ਸੇਵਨ ਕੀਤਾ। ਖੋਜ 'ਚ ਪਾਇਆ ਗਿਆ ਕਿ energy drinks ਨੇ ਜ਼ੋਖਮਾਂ ਨੂੰ ਵਧਾਇਆ ਹੈ। ਖੋਜਕਾਰਾਂ ਦਾ ਕੀ ਕਹਿਣਾ ਹੈ? ਮੇਓ ਕਲੀਨਿਕ ਦੇ ਜੈਨੇਟਿਕ ਕਾਰਡੀਓਲੋਜਿਸਟ ਦੇ ਅਧਿਐਨ ਦੇ ਮੁੱਖ ਲੇਖਕ ਡਾਕਟਰ ਮਾਈਕਲ ਜੇ ਕਹਿੰਦੇ ਨੇ, ਹਾਲਾਂਕਿ ਨਮੂਨੇ ਦਾ ਆਕਾਰ ਛੋਟਾ ਹੈ, ਪਰ ਸਬੂਤ ਸੁਝਾਅ ਦਿੰਦੇ ਨੇ ਕਿ energy drinks ਕਾਰਨ ਦਿਲ ਦੀ ਬਿਮਾਰੀ ਤੇ ਇਸ ਦੇ ਜ਼ੋਖਮ ਕਾਰਕਾਂ ਦਾ ਖਤਰਾ ਵੱਧ ਜਾਂਦਾ ਹੈ। ਇਹ ਖੋਜਾਂ ਦਰਸਾਉਂਦੀਆਂ ਨੇ ਕਿ ਐਨਰਜੀ ਵਧਾਉਣ ਵਾਲੇ ਫੂਡ ਅਤੇ ਪੀਣ ਵਾਲੇ ਪਦਾਰਥ ਅਤੇ ਉਹਨਾਂ ਦੇ ਵਿਆਪਕ ਖਪਤ ਦੀ ਅਨਿਯੰਤਰਿਤ ਮਾਰਕੀਟਿੰਗ ਨੂੰ ਰੋਕਣਾ ਜ਼ਰੂਰੀ ਹੈ। ਇਹ ਜਨਤਕ ਸਿਹਤ ਲਈ ਚਿੰਤਾ ਦਾ ਕਾਰਨ ਬਣ ਸਕਦੇ ਨੇ। Energy drinks ਮੋਟਾਪੇ ਤੇ ਸ਼ੂਗਰ ਦੇ ਖਤਰੇ ਨੂੰ ਵਧਾਉਂਦੀ ਹੈ, ਜੋ ਸਿੱਧੇ ਤੌਰ ਤੇ ਦਿਲ ਦੀਆਂ ਬਿਮਾਰੀਆਂ ਦੇ ਖਤਰੇ ਨੂੰ ਵਧਾ ਸਕਦੇ ਨੇ। ਕੀ ਤੁਸੀਂ ਵੀ ਸਰੀਰ ਨੂੰ ਐਨਰਜੀ ਦੇਣ ਲਈ energy drinks ਪੀਂਦੇ ਹੋ? ਜੇਕਰ ਹਾਂ, ਤਾਂ ਇਹ ਖਬਰ ਤੁਹਾਡੇ ਲਈ ਹੈ। ਇਹ ਪੀਣ ਵਾਲੇ ਪਦਾਰਥ ਜੋ ਸਰੀਰ ਦੇ ਵਿੱਚ ਊਰਜਾ ਦੇ ਪੱਧਰ ਨੂੰ ਤੇਜ਼ੀ ਨਾਲ ਵਧਾਉਣ ਦਾ ਯਤਨ ਕਰਦੇ ਨੇ, ਅਸਲ ਵਿੱਚ ਸਿਹਤ ਲਈ ਗੰਭੀਰ ਨੁਕਸਾਨਦੇਹ ਹੋ ਸਕਦੇ ਨੇ। ਕੁਝ ਸਥਿਤੀਆਂ ਵਿੱਚ ਇਹ ਇੰਨਾ ਗੰਭੀਰ ਹੁੰਦਾ ਹੈ ਕਿ ਇਸ ਨਾਲ ਤੁਹਾਡੀ ਜਾਨ ਵੀ ਜਾ ਸਕਦੀ ਹੈ। ਐਨਰਜੀ ਡਰਿੰਕ ਸਰੀਰ ਤੇ ਕੀ ਅਸਰ ਪਾਉਂਦੀ ਹੈ, ਇਹ ਜਾਣਨ ਲਈ ਅਧਿਐਨ ਕਰ ਰਹੀ ਖੋਜਕਾਰਾਂ ਦੀ ਟੀਮ ਨੇ ਵੱਡਾ ਦਾਅਵਾ ਕੀਤਾ ਹੈ। ਖੋਜ ਦਰਸਾਉਂਦੀ ਹੈ ਕਿ energy drinks ਪੀਣ ਨਾਲ ਜੈਨੇਟਿਕ ਦਿਲ ਦੀ ਬਿਮਾਰੀ ਵਾਲੇ ਲੋਕਾਂ 'ਚ ਜਾਨਲੇਵਾ ਸਥਿਤੀਆਂ ਦਾ ਖਤਰਾ ਵੱਧ ਸਕਦਾ ਹੈ। ਇੰਨਾ ਹੀ ਨਹੀਂ, ਜੇਕਰ ਤੁਸੀਂ ਅਕਸਰ ਇਸ ਤਰ੍ਹਾਂ ਦੇ ਡਰਿੰਕ ਦਾ ਸੇਵਨ ਕਰਦੇ ਹੋ ਤਾਂ ਤੁਸੀਂ ਮੋਟਾਪਾ, ਦਿਲ ਦੇ ਰੋਗ, ਸ਼ੂਗਰ ਵਰਗੀਆਂ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਸਕਦੇ ਹੋ। ਹਾਰਟ ਰਿਦਮ ਜਰਨਲ ਵਿੱਚ ਪ੍ਰਕਾਸ਼ਿਤ ਇੱਕ ਅਧਿਐਨ ਵਿੱਚ ਵਿਗਿਆਨੀਆਂ ਨੇ energy drinks ਨੂੰ ਦਿਲ ਦੀ ਸਿਹਤ ਲਈ ਖਤਰਨਾਕ ਦੱਸਿਆ। ਇਸ ਵਿੱਚ ਕੋਲਡ ਡਰਿੰਕਸ ਨਾਲੋਂ ਜ਼ਿਆਦਾ ਖੰਡ ਤੇ ਕੌਫੀ ਨਾਲੋਂ ਜ਼ਿਆਦਾ ਕੈਫੀਨ ਹੁੰਦੀ ਹੈ, ਜਿਸ ਨਾਲ ਸਮੁੱਚੀ ਸਿਹਤ ਤੇ ਕਈ ਮਾੜੇ ਪ੍ਰਭਾਵ ਪੈਂਦੇ ਨੇ। ਸੋ ਦੱਸ ਦਈਏ ਕਿ ਖੋਜਕਾਰਾਂ ਨੇ ਸਡਨ ਹਾਰਟ ਅਟੈਕ ਤੋਂ ਬਚੇ 144 ਲੋਕਾਂ ਦੇ ਸਮੂਹ ਦਾ ਅਧਿਐਨ ਕੀਤਾ, ਜਿਨ੍ਹਾਂ 'ਚ ਕੁਝ ਨੂੰ ਪਹਿਲਾਂ ਹੀ ਜੈਨੇਟਿਕ ਦਿਲ ਦੀ ਬਿਮਾਰੀ ਹੈ। ਇਹਨਾਂ ਵਿੱਚ 7 ਲੋਕ, ਲਗਭਗ 5% ਨੇ ਦਿਲ ਦੇ ਦੌਰੇ ਤੋਂ ਪਹਿਲਾਂ energy drinks ਦਾ ਸੇਵਨ ਕੀਤਾ। ਖੋਜ 'ਚ ਪਾਇਆ ਗਿਆ ਕਿ energy drinks ਨੇ ਜ਼ੋਖਮਾਂ ਨੂੰ ਵਧਾਇਆ ਹੈ। ਖੋਜਕਾਰਾਂ ਦਾ ਕੀ ਕਹਿਣਾ ਹੈ? ਮੇਓ ਕਲੀਨਿਕ ਦੇ ਜੈਨੇਟਿਕ ਕਾਰਡੀਓਲੋਜਿਸਟ ਦੇ ਅਧਿਐਨ ਦੇ ਮੁੱਖ ਲੇਖਕ ਡਾਕਟਰ ਮਾਈਕਲ ਜੇ ਕਹਿੰਦੇ ਨੇ, ਹਾਲਾਂਕਿ ਨਮੂਨੇ ਦਾ ਆਕਾਰ ਛੋਟਾ ਹੈ, ਪਰ ਸਬੂਤ ਸੁਝਾਅ ਦਿੰਦੇ ਨੇ ਕਿ ਐਨਰਜੀ drinks ਕਾਰਨ ਦਿਲ ਦੀ ਬਿਮਾਰੀ ਤੇ ਇਸ ਦੇ ਜੋਖਮ ਕਾਰਕਾਂ ਦਾ ਖਤਰਾ ਵੱਧ ਜਾਂਦਾ ਹੈ। ਇਹ ਖੋਜਾਂ ਦਰਸਾਉਂਦੀਆਂ ਨੇ ਕਿ ਐਨਰਜੀ ਵਧਾਉਣ ਵਾਲੇ ਫੂਡ ਅਤੇ ਪੀਣ ਵਾਲੇ ਪਦਾਰਥ ਅਤੇ ਉਹਨਾਂ ਦੇ ਵਿਆਪਕ ਖਪਤ ਦੀ ਅਨਿਯੰਤਰਿਤ ਮਾਰਕੀਟਿੰਗ ਨੂੰ ਰੋਕਣਾ ਜ਼ਰੂਰੀ ਹੈ। ਇਹ ਜਨਤਕ ਸਿਹਤ ਲਈ ਚਿੰਤਾ ਦਾ ਕਾਰਨ ਬਣ ਸਕਦੇ ਨੇ। energy drinks ਮੋਟਾਪੇ ਤੇ ਸ਼ੂਗਰ ਦੇ ਖਤਰੇ ਨੂੰ ਵਧਾਉਂਦੀ ਹੈ, ਜੋ ਸਿੱਧੇ ਤੌਰ ਤੇ ਦਿਲ ਦੀਆਂ ਬਿਮਾਰੀਆਂ ਦੇ ਖਤਰੇ ਨੂੰ ਵਧਾ ਸਕਦੇ ਨੇ।